ਰੋਜਾ ਸ਼ਰੀਫ ਪੰਜ ਪੀਰ ਬਾਬਾ ਕਬਰਵਾਲਾ ਨਵਾਂ ਪਿੰਡ ਨਾਇਚਾ ਵਿਖੇ ਸਾਲਾਨਾ ਜੋੜ ਮੇਲਾ ਤੇਈ ਅਤੇ ਚੌਵੀ ਜੂਨ ਨੂੰ ਕਰਵਾਇਆ ਜਾ ਰਿਹਾ ਹੈ। ਮੇਲੇ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਜੋਰਾਂ ਸ਼ੋਰਾਂ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਤੇਈ ਜੂਨ ਨੂੰ ਸਵੇਰੇ ਦਸ ਵਜੇ ਝੰਡੇ ਅਤੇ ਚਾਦਰ ਦੀ ਰਸਮ ਅਦਾ ਕੀਤੀ ਜਾਵੇਗੀ। ਉਪਰੰਤ ਖੁੱਲੇ ਪੰਡਾਲ ਵਿੱਚ ਸਟੇਜ ਲਗਾਈ ਜਾਵੇਗੀ, ਜਿਸ ਦੌਰਾਨ ਪੰਜਾਬ ਪ੍ਰਸਿੱਧ ਕਲਾਕਾਰ ਵਿਜੇ ਮਾਨ, ਮਿੰਨੀ ਕੰਵਰ, ਕੁਲਦੀਪ ਰੋਹਾਨੀ ਤੋਂ ਇਲਾਵਾ ਹੋਰ ਕਲਾਕਾਰ ਆਪਣੀ ਹਾਜ਼ਰੀ ਭਰਨਗੇ। ਚੌਵੀ ਜੂਨ ਨੂੰ ਪੰਜਾਬ ਦੇ ਮਸ਼ਹੂਰ ਗਾਇਕ ਮਾਸ਼ਾ ਅਲੀ ਤੋਂ ਇਲਾਵਾ ਹੋਰ ਕਲਾਕਾਰ ਆਪਣੇ ਗੀਤਾਂ ਨਾਲ ਦਰਬਾਰ ਤੇ ਹਾਜ਼ਰੀ ਭਰਨਗੇ ਅਤੇ ਚੌਵੀ ਜੂਨ ਨੂੰ ਹੀ ਦਰਬਾਰ ਤੇ ਨਕਲਾਂ ਕਰਵਾਈਆਂ ਜਾਣਗੀਆਂ। ਇਸ ਮੇਲੇ ਦਾ ਲਾਈਵ ਟੈਲੀਕਾਸਟ ਸੁਮਨ ਲਾਈਵ ਚੌਵੀ ਐਕਸ ਸੱਤ ਤੇ ਹੋਵੇਗਾ। ਉਹਨਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਪਿੰਡ ਨਵਾਂ ਪਿੰਡ ਨੈਚਾ, ਰੋਜਾ ਬਾਬਾ ਪੰਜ ਪੀਰ ਕਬਰਵਾਲਾ ਦੇ ਦਰਬਾਰ ਤੇ ਤੇਈ ਤਰੀਕ ਤੇ ਚੌਵੀ ਤਰੀਕ ਨੂੰ ਮੇਲਾ ਆ। ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਤੇਈ ਤਰੀਕ ਨੂੰ ਮਹਿਫਲੀ ਪ੍ਰੋਗਰਾਮ, ਸੂਫੀ ਪ੍ਰੋਗਰਾਮ ਹੋਏਗਾ ਤੇ ਲੰਗਰ ਖੂਬ ਚੱਲਣਗੇ, ਛਬੀਲਾਂ ਖੂਬ ਚੱਲਣਗੀਆਂ ਤੇ ਸਾਰੀ ਸੰਗਤ ਨੇ ਪਿੰਡ ਨਵਾਂ ਪਿੰਡ ਨੈਚਾ ਵਿੱਚ ਰੋਜਾ ਬਾਬਾ ਕਬਰਵਾਲਾ ਪੰਜ ਪੀਰ ਵਿੱਚ ਆ ਕੇ ਮੇਲੇ ਦੀਆਂ ਰੌਣਕਾਂ ਵਧਾਉਣੀਆਂ, ਮੇਲਾ ਦੇਖਣਾ। ਤੇ ਚੌਵੀ ਤਰੀਕ ਨੂੰ ਵੀ ਵਧੀਆ ਸਿੰਗਰ ਲੱਗਣਗੇ ਤੇ ਮਾਸ਼ਾ ਅਲੀ ਤੇ ਹੋਰ ਝੰਡੀ ਪੀਰ ਵਾਲੇ, ਨਕਲ ਨਕਾਲ ਕਵਾਲ ਸਭ ਆਉਣਗੇ। ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਤੇ ਆਉਣਾ ਤੇ ਮੇਲਾ ਦੋ ਦਿਨ ਸਾਰਿਆਂ ਨੇ ਖੁਸ਼ੀਆਂ ਨਾਲ ਦੇਖਣਾ। ਲੈਬ ਦੀ ਸੇਵਾ ਰਵਿੰਦਰ ਸਿੰਘ ਮਾਨ ਯੂ ਐਸ ਏ ਤੋਂ ਕਰਨਗੇ ਤੇ ਸਾਰਿਆਂ ਨੂੰ ਸਾਨੂੰ ਬਾਹਰ ਬੈਠੇ ਜਿੰਨੇ ਵੀ ਸਾਡੇ ਬੱਚੇ ਆ, ਸਾਡੇ ਬਜ਼ੁਰਗ ਆ, ਪੂਰੇ ਵਰਲਡ ਦੇ ਵਿੱਚ ਇਹ ਸਾਰਾ ਲੈਬ ਜਾਊਗਾ, ਸਾਰੇ ਮੇਲਾ ਦੇਖਿਓ।